ਪਰਬੰਭਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਅੱਜ ਸਸਰਾਲੀ ਪਿੰਡ ਦੇ ਵਿੱਚ ਪਹੁੰਚੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਦੇਖੋ ਮਾਸਟਰਲ ਦੇ ਵਿੱਚ ਪਾਣੀ ਬਰਸਾਤ ਦੇ ਕਾਰਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਬਹੁਤ ਪਾਣੀ ਦਰਿਆਵਾਂ ਦੇ ਵਿੱਚ ਬਿਆਸ ਦਰਿਆ ਤੇ ਸਾਤਲੂ ਪਰਿਆਜ ਪਾਣੀ ਵਗ ਰਿਹਾ ਸੋ ਬਿਆਸ ਦਰਿਆ ਦੇ ਵਿੱਚ ਤੇ ਬਹੁਤ ਸਾਰਾ ਨੁਕਸਾਨ ਹੋਇਆ ਜਿਹੜਾ ਸੁਲਤਾਨਪੁਰ ਨੋਦੀ ਜਿੱਥੇ ਮੈਂ ਕੱਲ ਜਾ ਕੇ ਆ ਪਹਿਲਾਂ ਵੀ ਉੱਥੇ ਕੰਟੀਨਿਊ ਜਾ ਰਿਹਾ 30000 ਏਕੜ ਦੇ ਕਰੀਬ ਉੱਥੇ ਨੁਕਸਾਨ ਹੋਇਆ ਬਹੁਤ ਸਾਰੇ ਘਰ ਜਿਹੜੇ ਰੁੜ ਗਏ ਸੋ ਉਹਨਾਂ ਨੂੰ ਸਪੈਸ਼ਲ ਗੁਜ਼ਾਰੀ ਦੇ ਹੁਕਮ ਸਾਰੇ ਪੰਜਾਬ ਦੇ ਉਹਨਾਂ ਨੂੰ ਬੰਦਾ ਮੁਆਵਜ਼ਾ ਮਿਲੇਗਾ ਅੱਜ ਅਸੀਂ ਸਸਰਾਲੀ ਕਲੋਨੀ ਦੇ ਵਿੱਚ ਪੰਜ ਦਿਨ ਪਹਿਲਾਂ ਮੈਨੂੰ ਸਾਡੇ ਗੱੱਚਾ ਸਾਹਿਬ ਨੇ ਵੀਡੀਓ ਕਾਲ ਤੇ ਗੱਲ ਕੀਤੀ ਕਿ ਇੱਥੇ ਜਿਹੜਾ ਖੇਤਾਂ ਦਾ ਨੁਕਸਾਨ ਹੋ ਰਿਹਾ ਸੋ ਅਸੀਂ ਡਿਸਚਰਨ ਨਾਲ ਦੀ ਨਾਲ ਵੀਡੀਓ ਪਾਈ ਪੰਜ ਦਿਨ ਤੋਂ ਹੀ ਕੰਟੀਨਿਊ ਪ੍ਰਸ਼ਾਸਨ ਇੱਥੇ ਲੱਗਾ ਹੋਇਆ ਪਾਪੂਲਰ ਰੂਟੇ ਵੱਡ ਵੱਟ ਕੇ ਪਾਣੀ ਦੀ ਰੋਕ ਲਾਉਣ ਵਾਸਤੇ ਪਾਣੀ ਤੁਸ਼ਿਤ ਹੋ ਤੇ ਕਾਫੀ ਦੂਰ ਆ ਪਰ ਫੇਰ ਵੀ ਜਿਹੜਾ ਪਾਣੀ ਦਾ ਵਹਾਅ ਹੈ ਬਹੁਤ ਤੇਜ਼ਾ ਮਿੱਟੀ ਨੂੰ ਰੋੜਦਾ ਜਾ ਰਿਹਾ ਬੂਟਿਆਂ ਨਾਲ ਥੋੜਾ ਫਰਕ ਪੈ ਰਿਹਾ ਹੋਰ ਵੀ ਪ੍ਰਸ਼ਾਸਨ ਲੱਗਾ ਹੈ ਕਿ ਅਸੀਂ ਪੂਰਾ ਰੋਕ ਲਾ ਲਈਏ ਪ੍ਰਸ਼ਾਸਨ ਦੇ ਵੱਲੋਂ ਸਾਡੇ ਬਲੰਗਪੁਰਨ ਸਾਹਿਬਾਨਾਂ ਵੱਲੋਂ ਹਰ ਵਰਗ ਸਾਡੇ ਸਰਪੰਚ ਸਾਹਿਬਾਨਾਂ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਅੱਜ ਤੱਕ ਆਪਣੇ ਆਪ ਆਪੂਲਰ ਕਟਵਾ ਕਟਵਾ ਕੇ ਜਿਹੜੇ ਪਾਣੀ ਨੂੰ ਰੋਕ ਲਈ ਜਾ ਰਹੀ ਹੈ ਤਾਂ ਜੋ ਇਹ ਤੁਸੀ ਨੂੰ ਬਚਾਇਆ ਜਾ ਸਕੇ ਸੋ ਪੂਰੀ ਕੋਸ਼ਿਸ਼ ਕਰ ਰਹੇ ਹਾਂ ਬਚੂਗਾ ਪ੍ਰਮਾਤਮਾ ਕਿਰਪਾ ਕਰੂਗਾ ਜਿਹੜਾ ਜਾਨ ਮਾਲ ਦਾ ਨੁਕਸਾਨ ਨਹੀਂ ਹੋ ਰਿਹਾ ਬਚਾ ਹੋ ਗਿਆ ਫਸਲਾਂ ਦਾ ਨੁਕਸਾਨ ਹੋਇਆ ਉਹ ਅਸੀਂ ਦੀਸਾਂ ਨੂੰ ਬੇਨਤੀ ਲਾਤੀ ਹੈ ਕਿ ਜਿੰਨਾ ਵੀ ਕਿਸੇ ਦਾ ਨੁਕਸਾਨ ਆਇਆ ਚਾਹੇ ਪਾਪੂਲਰ ਆਇਆ ਚਾਹੇ ਝੋਨਾ ਹੈ ਉਹਨਾਂ ਦਾ ਅਸੀਂ ਮੁਆਵਜ਼ਾ ਦੇਵਾਂਗੇ ਇੱਕ ਇੱਕ ਜਿਹੜਾ ਵੀ ਨੁਕਸਾਨ ਹੋਇਆ ਹਰ ਫਸਲ ਦਾ ਝੋਨਾ ਹੈ ਚਾਹੇ ਵਿਚਾਰਾ ਹੈ ਚਾਹੇ ਪਾਪੂਲਰ ਹੈ ਉਹਦਾ ਜਿਹੜਾ ਅਸੀਂ ਇੱਕ ਇੱਕ ਬੂਟੇ ਦਾ ਜਿਹੜਾ ਮਾਪਜਾਣੋਂ ਨੂੰ ਮਿਲੂਗਾ ਸੋ ਅੱਜ ਅਸੀਂ ਖੜੇ ਆ ਪਹਿਲੇ ਕੰਟੀਨਿਊ ਕੱਲ ਬ੍ਰਦਰ ਆ ਰਿਹਾ ਸੀ ਸਾਡੀ ਟੀਮ ਆ ਰਹੀ ਸੀ ਬਲਾਕ ਪ੍ਰਧਾਨ ਸਹਿਬਾਨ ਆ ਰਹੀ ਸੀ ਅਫਸਰ ਸਹਿਬਾਨ ਇੱਥੇ ਘੁੰਮ ਰਹੇ ਸੀ ਕਿਉਂਕਿ ਖਿਆਲ ਰੱਖਿਆ ਜਾ ਰਿਹਾ ਕਿ ਤੁਸੀ ਨੂੰ ਬਚਾਇਆ ਜਾ ਸਕੇ ਪਾਣੀ ਅੱਜ ਜਿਹੜਾ ਸਾਡੇ ਸਰਪੰਚ ਸਾਹਿਬ ਜਿਹੜਾ ਬਲਾਕ ਪ੍ਰਧਾਨ ਸਹਿਬਾਨ ਦੱਸ ਰਿਹਾ ਕਿ ਕੱਲ ਨਾਲੋਂ ਅੱਜ ਥੋੜਾ ਪਾਣੀ ਘਟਿਆ ਤੇ ਪਰਮਾਤਮਾ ਅੱਗੇ ਹੀ ਬੇਨਤੀ ਹੈ ਕਿ ਇਹ ਬਹੁਤ ਨੁਕਸਾਨ ਹੋ ਗਿਆ ਹੁਣ ਕਿਰਪਾ ਕਰੇ ਪਾਣੀ ਘਟੇ ਕਿਉਂਕਿ ਬਿਆਸ ਦਰਿਆਲ ਪਾਣੀ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਸੋ ਉਹਨਾਂ ਲੋਕਾਂ ਨੂੰ ਵੀ ਅਸੀਂ ਸਪੈਸ਼ਲ ਗਜ਼ਬੀ ਦੇ ਅਫਸਰਾਂ ਨੂੰ ਦਿੱਤੇ ਕਿ ਜਦੋਂ ਵੀ ਪਾਣੀ ਘਟਦਾ ਇਹਨਾਂ ਜਿੰਨਾ ਵੀ ਨੁਕਸਾਨ ਹੋਇਆ ਇਹਨਾਂ ਦੇ ਬਣਦਾ ਮੁਆਵਜ਼ਾ ਇਹਨਾਂ ਨੂੰ ਮਿਲੂਗਾ ਸੋ ਲੋਕਾਂ ਦੇ ਕੱਲ ਜਾ ਕੇ ਘਰ ਖਾਲੀ ਕਰਾਏ ਘਰਾਂ ਚੋਂ ਪਿੰਡਾਂ ਦੇ ਪਿੰਡ ਜਿਹੜੇ ਵਿੱਚ बसे ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ ਸੋ ਪਿੰਡਾਂ ਦੇ ਲੋਕਾਂ ਨੇ ਸਾਡੀ ਬੇਨਤੀ ਕبول ਕੀਤੀ ਮੁੱਖ ਮੰਤਰੀ ਸਾਹਿਬ ਖੁਦ ਕੱਲ ਹੈਲੀਕਾਪਟਰ ਵੀ ਉਸ ਗੁਰਦਾਸਪੁਰ ਪਠਾਨਕੋਟ ਏਰੀਆ ਦੇ ਵਿੱਚ ਛੱਡ ਕੇ ਆਏ ਨੇ ਕਿ ਜਿਹੜੇ ਘਰ ਵਿੱਚ ਇੱਕ ਇੱਕ ਘਰ ਵਿੱਚ ਮੈਂਬਰ ਰਹਿ ਜਾਂਦੇ ਆ ਉਹਨਾਂ ਨੂੰ ਇਲਾਜ ਨਹੀਂ ਆ ਕਰਾ ਸਕੇ ਉਹਨਾਂ ਦੀ ਜਾਨ ਦੀ ਰੱਖਿਆ ਕੀਤੀ ਜਾ ਸਕੇ ਸੋ ਪਹਿਲੇ ਮੁੱਖ ਮੰਤਰੀ ਦੇਖੇ ਜਿਹੜੇ ਆਪਣਾ ਹੈਲੀਕਾਪਟਰ ਛੱਡ ਕੇ ਆਪ ਕਾਰ ਦੇ ਵਿੱਚ ਆਏ ਆ ਨਹੀਂ ਤੇ ਪਹਿਲੇ ਮੁੱਖ ਮੰਤਰੀ ਇੱਕ ਰਾਉਂਡ ਜਾਂ ਲਾ ਕੇ ਪੁਰਾਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵਰਗੇ ਚੱਲੇ ਜਾਂਦੇ ਸੀ ਤੇ ਕੱਲ ਮੈਂ ਹੋਰ ਇੱਕ ਹਾਸੋਣੀ ਗੱਲ ਦੇਖੀ ਅਸੀਂ ਤੇ ਲੋਕਾਂ ਨੂੰ ਬੇਨਤੀਆਂ ਕਰ ਕਰਕੇ ਪਾਣੀ ਜੋ ਬਾਹਰ ਕੱਢ ਰਹੇ ਸੀ ਤੇ ਬਾਜਵਾ ਸਾਹਿਬ ਵੀ ਚਲਦੀ ਫਿਰਦੀ ਪਾਣੀ ਵਾਲੀ ਬੱਸ ਵੀਡੀਓ ਬਣਾਉਣ ਦੀ ਲੈ ਆਏ ਉੱਥੇ ਰਾਣੇ ਦਾ ਬੇਟਾ ਤੇ ਬਾਜਵਾ ਸਾਹਿਬ ਦੀ ਪੂਰੀ ਤਿੱਖੀ ਬਹਿਸ ਤੁਹਾਡੇ ਚੈਨਲਾਂ ਦੇ ਵੀ ਤੁਸੀਂ ਦੇਖੀ ਹੋਣੀ ਹੈ ਵੀ ਉੱਥੇ ਲੜਾਈਆਂ ਕਰਨ ਜਾ ਰਹੇ ਉਹ ਟੈਲ ਗੜੀਆਂ ਦਾ ਨਹੀਂ ਲੋਕਾਂ ਦੀ ਜਾਨ ਬਚਾਉਂਦਾ ਸੋ ਭਾਰਤੀ ਆਮ ਆਦਮੀ ਪਾਰਟੀ ਸਰਕਾਰ ਲੱਗੀ ਹੋਈ ਹੈ ਸਰ ਕਿੰਨਾ ਏਰੀਆ ਪ੍ਰਭਾਵਿਤ ਹੈ ਕਿਉਂਕਿ ਤੁਹਾਡਾ ਮਹਿਕਮਾ ਵਾ ਕੀ ਲੱਗਦਾ ਵਾ ਕੋਈ ਦੇਖੋ ਆਪਣੇ ਜਿਹੜੇ ਇਹ ਪਿੰਡਾਂ ਦਾ ਜਿਹੜਾ ਸਸਰਾਲੀ ਦੇ ਵਿੱਚ ਨੁਕਸਾਨ ਹੋਇਆ ਉਹ ਅਸੀਂ ਪੂਰਾ ਮੁਆਵਜ਼ਾ ਦੇਵਾਂਗੇ ਸੁਲਤਾਨਪੁਰ ਲੋਧੀ ਦੇ ਵਿੱਚ ਤਕਰੀਬਨ 30000 ਏਕੜ ਦਾ ਨੁਕਸਾਨ ਹੋਇਆ ਹੋਰ ਲੱਗ ਕੇ ਕਿਸੇ 5000 ਕੀ ਤੇ 100 ਜਿੰਨਾ ਵੀ ਪੂਰੇ ਪੰਜਾਬ 'ਚ ਨੁਕਸਾਨ ਹੋਇਆ ਕਿਉਂਕਿ ਸਪੈਸ਼ਲ ਗਦਾਵਰੀ ਤੋਂ ਬਾਅਦ ਹੀ ਪਤਾ ਲੱਗਣਾ ਸੋ ਜਿਹੜੀ ਜਿੰਨੀ ਵੀ ਗਦਾਵਰੀ ਹੋਏਗੀ ਜਿੰਦਾ ਵੀ ਨੁਕਸਾਨ ਹੋਊਗਾ ਉਹ ਅਸੀਂ ਸਾਰਿਆਂ ਨੂੰ ਮੁਆਵਜ਼ਾ ਦੇਵਾਂਗੇ ਸਰ ਤੁਸੀਂ ਨੁਕਸਾਨਾਂ ਨੂੰ ਵੀ ਮਿਲਦੇ ਹੋ ਜਾ ਕੇ ਕੀ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਕਿਤਨਾ ਮੁਆਵਜ਼ਾ ਜਿਹੜਾ ਕਿਸਾਨ ਭਰਾਏ ਕਈਆਂ ਦੀਆਂ ਜ਼ਮੀਨਾਂ ਠਿੱਕੇ ਤੇ ਆ ਉਹ ਕਹਿੰਦੇ ਵੀ ਜਿਹੜੀ ਜਿਹਦੇ ਨਾਂ ਤੇ ਜ਼ਮੀਨ ਹੁੰਦੀ ਹੈ ਮੁਆਵਜ਼ਾ ਉਹਦੇ ਖਾਤੇ ਚਲ ਜਾਂਦਾ ਤੁਸੀਂ ਇੱਥੇ ਵੀ ਖਿਆਲ ਰੱਖਿਓ ਜਿਹਨੇ ਖੇਤੀ ਕੀਤੀ ਆ ਉਸ ਕਿਸਾਨ ਨੂੰ ਹੀ ਇਹਦਾ ਮੁਆਵਜ਼ਾ ਆਪਾਂ ਡਿਊਟੀ ਲਗਾ ਕੇ ਅਸਲ ਦੀ ਚੈੱਕ ਕਰਵਾ ਕੇ ਜਿਨ੍ਹਾਂ ਨੇ ਨੇਂਦ ਕੀਤੀ ਆ ਉਹਨਾਂ ਨੂੰ ਹੀ ਮੌਜੂਦ ਲੋਕੀ ਧੰਨਵਾਦ ਜੀ ਸਾਹਿਬ ਕੀ ਹੋਇਆ ਉਹ ਬੰਨ ਜਿਹੜਾ ਟੁੱਟ ਗਿਆ ਸੀ ਲੋਕਾਂ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੀ ਪੂਰੀ ਮਦਦ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਦੇ ਹਾਲਾਤ ਨਹੀਂ ਜਾਇਜ਼ਾ ਲਿਆ ਗਏ ਨਹੀਂ ਸਾਰੇ ਪ੍ਰਸ਼ਾਸਨ ਇੱਥੇ ਮੌਜੂਦ ਹੈ ਸਾਰਾ ਫੋਰੈਸਟ ਡਿਪਾਰਟਮੈਂਟ ਤੋਂ ਲੈ ਕੇ ਬੀਡੀਪੀ ਉਹ ਨਰੇਗਾ ਵਰਕਰ ਸਾਰਾ ਇਰੀਗੇਸ਼ਨ ਮਹਿਕਮਾ ਮੰਤਰੀ ਸਾਹਿਬ ਆਪ ਖੁਦ ਚੱਲ ਕੇ ਆਏ ਨੇ ਔਰ ਇਹਨਾਂ ਤੋਂ ਵੱਲੋਂ ਟੀਮ ਲਗਾਤਾਰ ਇੱਥੇ ਭੇਜੀ ਜਾ ਰਹੀ ਹੈ ਤਾਂ ਕਿ ਇੱਥੇ ਪਿੰਡ ਦੇ ਵਿੱਚ ਜਿਹੜੀ ਪਾਣੀ ਦੀ ਸੱਟ ਹੈ ਉਹ ਅੰਦਰ ਨਾ ਮਤਲਬ ਟੂਸੀ ਬੰਦ ਜਿਹੜਾ ਹੈਗਾ ਉਹ ਨਾ ਟੁੱਟੇ ਉਹਨੂੰ ਸੱਟ ਨਾ ਲੱਗੇ ਤੇ ਇਹਦੇ ਕਰ ਇਹਦੇ ਇਹਨੂੰ ਬਚਾਣ ਬਚਾਣ ਵਾਸਤੇ ਜਿਹੜੇ ਵੀ ਯਤਨ ਉਹ ਕੀਤੇ ਜਾ ਰਹੇ ਨੇ ਤਰਕਤਾ ਨੂੰ ਬੰਨ ਕੇ ਉਥੇ ਬੰਨਣਾ ਤੇ ਸਿੱਟਾ ਜਾ ਰਿਹਾ ਹੈ ਔਰ ਜੇਸੀਬ ਮਸ਼ੀਨਾਂ ਸਾਰੇ ਲਾਏ ਜਾ ਰਿਹਾ ਉਥੇ ਔਰ ਬੈਗਸ ਵੀ ਜਿਹੜੇ ਹੈਗੇ ਉਹ ਵੀ ਲਾਏ ਜਾ ਰਹੇ ਪਰ ਪਾਣੀ ਦਾ ਬਹਾਵ ਜਿਹੜਾ ਹੈ ਕਾਫੀ ਤੇਜ਼ ਹੈ ਔਰ ਪਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਕੰਟਰੋਲ ਕਰ ਲਾਂਗੇ ਨੁਕਸਾਨ ਘੱਟ ਤੋਂ ਘੱਟ ਜਿਹੜਾ ਹੈਗਾ ਹੋਊਗਾ ਲੁਧਿਆਣੇ ਦਾ ਕਿੰਨਾ ਏਰੀਆ ਸਰ ਹੁਣ ਤੱਕ ਪ੍ਰਭਾਵਿਤ ਹੋ ਚੁੱਕਿਆ ਕੋਈ ਆਈਡੀਆ ਹੈ ਤੁਹਾਨੂੰ ਨਹੀਂ ਹਜੇ ਤੱਕ ਉੱਪਰ ਵਾਲੇ ਦੀ ਮੇਅਰ ਦੇ ਨਾਲ ਹਜੇ ਤੱਕ ਪਿੰਡਾਂ 'ਚ ਪਾਣੀ ਨਹਿਰ ਦਾ ਪਾਣੀ ਦੀ ਮਾਰ ਨਹੀਂ ਹੋਈ ਹੈ ਅਸੀਂ ਲੱਗੇ ਹੋਏ ਹਾਂ ਪ੍ਰਸ਼ਾਸਨ ਬਿਲਕੁਲ ਸਤਰਕ ਹੈ ਸਾਰਾ ਕੰਮ ਛੱਡ ਕੇ ਸਿਰਫ ਹੜਾਂ ਦਾ ਦੇਖ ਰਹੇ ਹਾਂ ਅਸੀਂ ਔਰ ਇੱਕ ਦੋ ਪਿੰਡਾਂ ਦੇ ਵਿੱਚ ਛੱਪੜ ਓਵਰਫਲੋ ਕਰਕੇ ਪ੍ਰੋਬਲਮ ਆਈ ਸੀ ਉੱਥੇ ਸਾਰੀ ਜਿਹੜਾ ਹੈਗਾ ਟੀਮ ਨੇ ਸਕੂਲਾਂ ਦੇ ਵਿੱਚ ਅਰੇਂਜਮੈਂਟ ਕੀਤੀ ਹੋਏ ਨੇ ਸਕੂਲ ਦੇ ਵਿੱਚ ਉੱਥੇ ਪਿੰਡ ਵਾਲੇ ਵਸਣੇ ਗਏ ਸੀ ਔਰ ਉਹ ਵਾਪਸ ਮੋੜ ਆਪਣੇ ਘਰਾਂ ਦੇ ਵਿੱਚ ਚਲੇ ਗਏ ਆਮ ਲੋਕਾਂ ਨੂੰ ਆਮ ਲੋਕਾਂ ਨੂੰ ਹੀ ਅਪੀਲ ਹੈ ਵੀ ਤੁਸੀਂ ਤਰ ਕਰੋ ਆਲੇ ਦੁਆਲੇ ਦੇ ਪਿੰਡਾਂ ਦੀ ਜਿੱਥੇ ਕੋਈ ਇਦਾਂ ਦੀ ਪ੍ਰੋਬਲਮ ਲੱਗਦੀ ਹੋ ਉੱਥੇ ਮਦਦ ਕਰੋ ਔਰ ਮੇਰੀ ਲੋਕਾਂ ਨੂੰ ਅਪੀਲ ਹੈ ਵੀ ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਕਰੋ ਅਸੀਂ ਸਾਰੇ ਲੱਗੇ ਹੋਏ ਨੇ ਇੱਥੇ ਜੋ ਵੀ ਹੋ ਸਕਦਾ ਸਾਡੇ ਤੋਂ ਬਣ ਬਣ ਸਕਦਾ ਉਹ ਕਰ ਅੱਜ ਫੇਰ ਤੋਂ 1 ਲੱਖ ਕਿਉਂ ਕਹਿੰਦੇ ਪਾਣੀ ਛੱਡਿਆ ਜਾਣਾ ਵਾ ਲੱਗਾ ਕਿ ਪਾਣੀ ਦਾ ਜਿਹੜਾ ਪੱਧਰ ਆ ਮੁਰ ਤੋਂ ਵੱਧ ਸਕਦਾ ਜਾਂ ਨਹੀਂ ਜੇ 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 ਭਾਖੜਾ ਡੈਮ ਵੱਲੋਂ ਜੋ ਵੀ ਪਾਣੀ ਛੱਡਿਆ ਜਾਂਦਾ 8 ਘੰਟੇ ਬਾਅਦ ਇੱਥੇ ਮਾਰ ਕਰਦਾ ਆ ਕੇ ਤੇ ਇੱਥੋਂ ਲੰਘਦਾ ਹੈ ਫਲੋਰ ਆਪਣੇ ਜਿਹੜਾ ਨੂੰ ਤੋਂ ਤੋਂ 50 ਤੋਂ 1 ਲੱਖ ਦੇ ਵਿੱਚ ਆਪਾਂ ਮਤਲਬ ਸਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ ਤੇ ਅਸੀਂ ਸੇਫ ਹੈ ਪਰ ਸਾਡੀ ਟੀਮ ਇੱਥੇ ਮੌਕੇ ਤੇ ਮੌਜੂਦ ਹੈ ਅਸੀਂ ਮੁਸਤੈਦ ਹਾਂ ਜੇ ਵੀ ਕੋਈ ਪ੍ਰੋਬਲਮ ਆਈ ਜੇ ਅਸੀਂ ਉਹਨੂੰ ਠੀਕ ਕਰ ਦੇਵਾਂਗੇ